ਅੱਜ ਅਸੀਂ ਇਸ ਟਾਈਮ ਗਿਆਸਪੁਰਾ ਦੇ ਸਕੂਲ ਦੇ ਵਿੱਚ ਬੈਠੇ ਹੋਏ ਹਾਂ। ਸਕੂਲ ਦੇ ਵਿੱਚ ਸਿੱਖਿਆ ਕ੍ਰਾਂਤੀ ਹੈ, ਜਿਵੇਂ ਤੁਹਾਨੂੰ ਪਤਾ ਸਾਰੇ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ, ਪੜ੍ਹੇਗਾ ਪੰਜਾਬ ਵਧੇਗਾ ਪੰਜਾਬ ਦੇ ਤਹਿਤ ਜਿਹੜੇ ਪ੍ਰੋਗਰਾਮ ਚੱਲ ਰਹੇ ਆ, ਤੇ ਅੱਜ ਸਾਡਾ ਗਿਆਸਪੁਰੇ ਦੇ ਅੰਦਰ ਸੀਗਾ। 25 ਲੱਖ ਰੁਪਏ ਦੀ ਇਸ ਸਕੂਲ ਦੇ ਵਿੱਚ ਗ੍ਰਾਂਟ ਆਈ, ਕਿਉਂਕਿ ਵਰਦੀਆਂ, ਜਿਹਦੇ ਵਿੱਚ ਵਰਦੀਆਂ, ਸਕੂਲ ਦੇ ਕਮਰੇ ਤੇ ਸਕੂਲ ਦੀ ਬਿਲਡਿੰਗ ਦੇ ਲਈ, ਮੇਨਟੇਨੈਂਸ ਦੇ ਲਈ ਔਰ ਸਕੂਲ ਦੇ ਵਿੱਚ ਸਪੋਰਟਸ ਗ੍ਰਾਂਟ ਆਈ, ਸਕੂਲ ਦੇ ਵਿੱਚ ਜਿੰਮ ਲਾਉਣ ਲਈ ਗ੍ਰਾਂਟ ਆਈ ਤੇ ਸਕੂਲ ਦੀ ਵਿੱਚ ਨਵੀਂ ਲਾਇਬ੍ਰੇਰੀ ਬਣੀ ਆ ਤੇ ਰਿਪੇਅਰ ਐਂਡ ਮੇਨਟੇਨੈਂਸ ਜਿਹੜੀ ਟੋਟਲ 25 ਲੱਖ ਰੁਪਈਆ ਗ੍ਰਾਂਟ ਆਈ ਆ। ਤੇ ਜਿਹੜਾ ਸਕੂਲ ਦਾ ਰਿਜ਼ਲਟ ਆ, ਬਹੁਤ ਵਧੀਆ ਵਾ। ਸਕੂਲ ਦੇ ਜਿਹੜੇ ਬੱਚੇ ਆ, 95% ਤੋਂ ਅਬਵ ਨੰਬਰ ਲੈਂਦੇ ਆ। ਸਕੂਲ ਦਾ ਸਟਾਫ ਬੜਾ ਮਿਹਨਤੀ ਆ, ਕਿਉਂਕਿ 2022 ਦੇ ਵਿੱਚ ਲੋਕਾਂ ਨੇ ਬਹੁਤ ਵੱਡਾ ਮੈਂਡੇਟ ਦਿੱਤਾ ਸੀਗਾ ਆਮ ਆਦਮੀ ਪਾਰਟੀ ਨੂੰ। ਉਸ ਟਾਈਮ ਅਸੀਂ ਇੱਕ ਮੌਕਾ ਮੰਗਿਆ ਸੀਗਾ, ਇੱਕ ਮੌਕਾ ਅਰਵਿੰਦ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਜੀ ਨੂੰ। ਲੇਕਿਨ ਉਸ ਦੇ ਤਹਿਤ ਸਕੂਲਾਂ ਦੀ ਬਦਲਦੀ ਹੋਈ ਸਿੱਖਿਆ ਕ੍ਰਾਂਤੀ, ਸਾਡੇ ਜਿਹੜੇ ਸਿੱਖਿਆ ਮੰਤਰੀ ਨੇ ਹਰਜੋਤ ਸਿੰਘ ਬੈਂਸ, ਉਹਨਾਂ ਨੇ ਮੇਰੇ ਹਲਕੇ ਦੇ ਸਾਰੇ ਸਕੂਲਾਂ ਦੇ ਵੱਖ-ਵੱਖ ਸਕੂਲਾਂ ਨੂੰ ਗ੍ਰਾਂਟਾਂ ਦਿੱਤੀਆਂ। ਜਿੱਥੇ ਟੀਚਰਾਂ ਦੀ ਘਾਟ ਸੀ, ਉਹ ਕਮੀ ਪੂਰੀ ਕੀਤੀ। ਸਕੂਲਾਂ ਦਾ ਰਿਜ਼ਲਟ ਜਿਹੜਾ ਸ਼ਾਨਦਾਰ ਹੋਇਆ। ਅੱਜ ਮੇਰੇ ਦਫ਼ਤਰ ਦੇ ਅੰਦਰ ਸਵੇਰੇ ਪੇਰੈਂਟਸ ਦੀ ਲਾਈਨ ਲੱਗ ਗਈ ਆ। ਲੋਕ ਭਰੋਸਾ ਕਰਨ ਲੱਗ ਗਏ ਆ ਸਰਕਾਰੀ ਸਕੂਲਾਂ ਦੇ ਉੱਤੇ, ਕਿਉਂਕਿ ਲੋਕਾਂ ਨੇ ਪ੍ਰਾਈਵੇਟ ਸਕੂਲਾਂ ਚੋਂ ਟੀਸੀ ਲੈ ਕੇ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਲਗਾਉਣੇ ਸ਼ੁਰੂ ਕਰ ਦਿੱਤੇ ਆ। ਔਰ ਬੜੀ ਮਾਣ ਵਾਲੀ ਗੱਲ ਹੈ ਕਿ ਸਾਡਾ ਜਿਹੜਾ ਢੋਲੇਵਾਲ ਵਾਲਾ ਸਕੂਲ ਆ, ਸਕੂਲ ਆਫ ਐਮੀਨੈਂਸ ਹੈ, ਉੱਥੇ ਅੱਜ ਜਿਹੜੀ ਐਡਮਿਸ਼ਨ ਹੈ ਉਹ ਮੈਰਿਟ ਦੇ ਆਧਾਰ ਤੇ ਮਿਲਦੀ ਹੈ। ਸਾਡੇ ਇੱਥੇ ਇੱਕ ਗਿਆਸਪੁਰਾ ਦੀ ਲੜਕੀ ਹੈ ਜਿਹਨੂੰ ਉੱਥੇ ਅੱਜ ਐਡਮਿਸ਼ਨ ਹੋਈ ਹੈ, ਕਿਉਂਕਿ ਉਹਨੇ ਟੈਸਟ ਪਾਸ ਕੀਤਾ ਤੇ ਐਡਮਿਸ਼ਨ ਹੋਈ ਹੈ। ਤੇ ਬੜੀ ਜਿਹੜਾ ਬੱਚਿਆਂ ਦਾ ਕੌਨਫੀਡੈਂਸ ਆ, ਉਹ ਵੀ ਬਹੁਤ ਵਧੀਆ, ਕਿਉਂਕਿ ਇਹ ਸਾਰਾ ਕਿਹਦੇ ਸਦਕੇ ਹੋਇਆ? ਟੀਚਰਾਂ ਦੀ ਮਿਹਨਤ ਸਦਕੇ। ਜਿੰਨੇ ਵੀ ਸਕੂਲ ਆ, ਉੱਥੇ ਦੋ ਦੋ ਗਾਰਡ ਖੜੇ ਕੀਤੇ ਆ। ਸਕੂਲਾਂ ਦੇ ਵਿੱਚ ਇੱਕ ਇੱਕ ਕੈਂਪਸ ਮੈਨੇਜਰ ਆਇਆ, ਕਿਉਂਕਿ ਸਕੂਲਾਂ ਦਾ ਜਿਹੜਾ ਲਾ ਕੇ ਜਿਹੜਾ ਰਿਜ਼ਲਟ ਜਿੱਥੇ ਵਧੀਆ ਹੋਇਆ, ਉੱਥੇ ਸਕੂਲਾਂ ਦਾ ਜਿਹੜਾ ਡਿਸਿਪਲਨ ਤੇ ਸਾਰਾ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ।
ਮੈਮ, ਦੇਖਿਆ ਜਾਂਦਾ ਪ੍ਰਾਈਵੇਟ ਸਕੂਲਾਂ ਵਿੱਚ ਬਹੁਤ ਲੁੱਟ ਹੋ ਰਹੀ ਹੈ ਅੱਜ ਕੱਲ੍ਹ ਪੜ੍ਹਾਈ ਦੇ ਨਾਂ ਤੇ, ਕਾਪੀਆਂ ਕਿਤਾਬਾਂ ਤੇ, ਉਹਨਾਂ ਬਾਰੇ ਕੀ ਕਰੋਗੇ?
ਦੇਖੋ, ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ, ਸਰਕਾਰ ਬਹੁਤ ਸਾਰਾ ਪੈਸਾ ਸਕੂਲਾਂ ਤੇ ਲਗਾ ਰਹੀ ਆ। ਸਕੂਲਾਂ ਦੇ ਵਿੱਚ ਸਿੱਖਿਆ ਫ੍ਰੀ ਆ, ਵਰਦੀਆਂ ਫ੍ਰੀ ਆ, ਮਿਡ ਡੇ ਮੀਲ ਫ੍ਰੀ ਆ, ਤੇ ਮੈਂ ਕਹਿੰਦੀ ਹਾਂ ਵੱਧ ਤੋਂ ਵੱਧ ਸਰਕਾਰੀ ਸਕੂਲਾਂ 'ਚ ਐਡਮਿਸ਼ਨ ਕਰਾਓ। ਸਾਡੇ ਸਰਕਾਰੀ ਸਕੂਲਾਂ ਦਾ ਜਿਹੜਾ ਸਟਾਫ ਆ, ਇਹ ਐਮਏ ਬੀਐਡ ਟੀਚਰ ਨੇ ਇੱਥੇ ਵਧੀਆ ਪੜ੍ਹੇ ਲਿਖੇ, ਔਰ ਸਾਰਾ ਦਿਨ ਟੀਚਰ ਮੈਂ ਦੇਖਦੀ ਹਾਂ, ਸਾਰੇ ਹਲਕੇ ਦੇ ਵਿੱਚ ਸਾਰੇ ਸਕੂਲਾਂ 'ਚ ਜਾਂਦੀ ਹਾਂ ਤੇ ਸਾਰੇ ਜਿਹੜੇ ਟੀਚਰ ਆ ਬੱਚਿਆਂ ਦੇ ਲਈ ਹਰ ਟਾਈਮ ਮਿਹਨਤ ਤੇ ਲੱਗੇ ਹੁੰਦੇ ਆ, ਤਾਂ ਹੀ ਜਿਹੜਾ ਰਿਜ਼ਲਟ ਆ ਇਹ ਮੈਰਿਟ ਦੇ ਆਧਾਰ ਤੇ ਆ ਰਿਹਾ। ਔਰ ਅੱਜ ਦਾ ਜਿਹੜਾ ਚਾਰ ਬੱਚਿਆਂ ਦਾ ਅਸੀਂ ਜਿਹੜਾ ਅੱਜ ਰਿਜ਼ਲਟ ਦਿੱਤਾ ਵਾ, ਉਹ 600 ਦੇ ਵਿੱਚੋਂ 598 ਨੰਬਰ ਲੈ ਕੇ ਚਾਰ ਬੱਚੇ ਪਾਸ ਹੋਏ ਆ। ਇਹ ਬਹੁਤ ਵੱਡੀ ਇੱਕ ਸਕੂਲ ਦੀ ਉਪਲਬਧੀ ਹੈ ਤੇ ਜਿਹੜਾ ਬੱਚਿਆਂ ਦਾ, ਜਿਹੜਾ ਟੀਚਰਸ ਦਾ ਜਿਹੜਾ ਸਹਿਯੋਗ ਆ, ਉਹ ਬਹੁਤ ਵਧੀਆ ਹੈ।
ਇਲਾਕਾ ਨਿਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਸਕੂਲ ਦੇ ਬਾਰੇ?
ਇਲਾਕਾ ਨਿਵਾਸੀਆਂ ਨੂੰ ਮੈਂ ਇਹੀ ਸੰਦੇਸ਼ ਦਿੰਦੀ ਹਾਂ ਕਿ ਜਦ ਸਿੱਖਿਆ ਦੇ ਉੱਤੇ ਸਰਕਾਰ ਇੰਨਾ ਪੈਸਾ